ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸੰਗਰਾਂਦ ਵਾਲੇ ਦਿਨ ਤੁਸੀਂ ਆਪਣੇ ਘਰ ਦੀ ਰਸੋਈ ਦੇ ਵਿੱਚੋਂ ਇੱਕ ਕੌਲੀ ਇਸ ਚੀਜ਼ ਦੇ ਨਾਲ ਭਰ ਕੇ ਦਾਨ ਕਰ ਦਿਓ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਕਿੰਨਾ ਪੈਸਾ ਤੇ ਬਰਕਤਾਂ ਆ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਸੰਗਰਾਂਦ ਵਾਲੇ ਦਿਨ ਜੇਕਰ ਘਰ ਦੀ ਰਸੋਈ ਦੇ ਵਿੱਚੋਂ ਇੱਕ ਕੌਲੀ ਇਸ ਚੀਜ਼ ਦੀ ਭਰ ਕੇ ਦਾਨ ਕਰ ਦੇਵਾਂਗੇ ਤਾਂ ਵੇਖ ਲੈਣਾ ਜੇਕਰ ਤੁਸੀਂ ਲੱਖਾਂ ਮੰਗੋਗੇ ਤਾਂ ਤੁਹਾਨੂੰ ਕਰੋੜਾਂ ਮਿਲ ਜਾਣਗੇ। ਪਰ ਸਾਧ ਸੰਗਤ ਜੀ, ਵੀਡੀਓ ਦੇ ਵਿਸ਼ੇ ਨੂੰ ਸਮਝਾਉਣ ਦੇ ਲਈ ਅਸੀਂ ਤੁਹਾਡੇ ਨਾਲ ਇੱਕ ਪਹਿਲਾਂ ਘਟਨਾ ਸਾਂਝੀ ਕਰਨ ਵਾਲੇ ਹਾਂ ਜੀ, ਕਿਉਂਕਿ ਸਾਧ ਸੰਗਤ ਜੀ ਇਸ ਘਟਨਾ ਦੇ ਮਾਧਿਅਮ ਰਾਹੀਂ ਵੀਡੀਓ ਦਾ ਵਿਸ਼ਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇਗਾ। ਸੋ ਹੁਣ ਗੱਲ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਘਟਨਾ ਅਜਿਹੇ ਗੁਰਸਿੱਖ ਦੀ ਹੈ ਜੋ ਕਿ ਇੱਕ ਕੌਲੀ ਆਟੇ ਦੀ ਬਦੌਲਤ ਅੱਜ ਲੰਡਨ ਦੇ ਵਿੱਚ ਆਟੇ ਦੀਆਂ ਫੈਕਟਰੀਆਂ ਦਾ ਮਾਲਕ ਬਣ ਚੁੱਕਾ ਹੈ ਅਤੇ ਲੰਡਨ ਦੇ ਲੋਕ ਅੱਜ ਵੀ ਉਸ ਫੈਕਟਰੀ ਦਾ ਆਟਾ ਖਾ ਰਹੇ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਇਹੋ ਜਿਹਾ ਕੀ ਸੀ ਇੱਕ ਕੌਲੀ ਆਟੇ ਦੀ ਦੇ ਵਿੱਚ ਕਿ ਤੁਸੀਂ ਵੀ ਕਦੇ ਇਸ ਨੂੰ ਗੱਲ ਨੂੰ ਭੁੱਲ ਹੀ ਨਹੀਂ ਪਾਓਗੇ। ਸੁਖਬੀਰ ਸਿੰਘ ਜੋ ਕਿ ਪਿਛਲੇ ਵੀਹ ਸਾਲਾਂ ਤੋਂ ਲੰਡਨ ਦੇ ਵਸਨੀਕ ਹਨ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਇੱਕ ਐਸੀ ਘਟਨਾ ਸਾਡੇ ਨਾਲ ਸਾਂਝੀ ਕੀਤੀ ਜਿਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਇਹ ਘਟਨਾ ਕਈਆਂ ਦੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸੁਖਬੀਰ ਸਿੰਘ ਦੱਸਦੇ ਹਨ ਕਿ ਮੈਂ ਲੁਧਿਆਣੇ ਦੇ ਕੋਲ ਇੱਕ ਪਿੰਡ ਦਾ ਵਸਨੀਕ ਸੀ। ਮੇਰੇ ਬਚਪਨ ਦੇ ਵਿੱਚ ਹੀ ਮੇਰੇ ਪਿਤਾ ਜੀ ਦਾ ਦੇਹਾਂਤ ਹੋ ਚੁੱਕਾ ਸੀ ਅਤੇ ਮੈਂ ਆਪਣੇ ਮਾਤਾ ਜੀ ਦੇ ਨਾਲ ਆਪਣੇ ਨਾਨਕੇ ਪਿੰਡ ਰਹਿਣ ਲੱਗ ਪਿਆ। ਅੱਤ ਦੀ ਗਰੀਬੀ ਸੀ। ਮੈਂ ਤੇ ਮੇਰੀ ਮਾਂ ਸੁਦੇਸ਼ ਕੌਰ ਲੋਕਾਂ ਦੇ ਘਰਾਂ ਦੇ ਵਿੱਚ ਗੋਹੇ ਕੂੜੇ ਦਾ ਕੰਮ ਕਰਦੇ ਸੀ ਤੇ ਨਾਲ ਹੀ ਨਾਲ ਮੈਨੂੰ ਉਹ ਮਾਤਾ ਮੇਰੀ ਪੜ੍ਹਾਉਂਦੀ ਸੀ। ਗੁਰਸਿੱਖ ਮਾਹੌਲ ਹੋਣ ਕਰਕੇ ਮੈਂ ਬਚਪਨ ਦੇ ਵਿੱਚ ਹੀ ਅੰਮ੍ਰਿਤਪਾਨ ਕਰ ਚੁੱਕਾ ਸੀ ਤੇ ਮੈਂ ਪੱਕਾ ਨਿਤਨੇਮੀ ਵੀ ਬਣ ਗਿਆ। ਸਾਧ ਸੰਗਤ ਜੀ, ਉਹ ਦੱਸਦੇ ਹਨ ਕਿ ਮੈਂ ਅੱਠ ਨੌ ਸਾਲਾਂ ਦਾ ਸੀ ਤੇ ਮੇਰੀ ਮਾਂ ਬਿਮਾਰ ਰਹਿਣ ਲੱਗ ਪਈ। ਮੈਨੂੰ ਹਮੇਸ਼ਾ ਕਹਿੰਦੀ ਰਹਿੰਦੀ ਕਿ ਦੂਜਿਆਂ ਦਾ ਭਲਾ ਸੋਚਿਆ ਕਰ, ਜੈਸਾ ਕਰੇਂਗਾ ਪਰਮਾਤਮਾ ਤੈਨੂੰ ਉੱਦਾਂ ਹੀ ਵਧਾਵੇਗਾ ਤੇ ਇੱਕ ਦਿਨ ਤੂੰ ਬਹੁਤ ਹੀ ਵੱਡਾ ਆਦਮੀ ਬਣ ਜਾਵੇਂਗਾ। ਉਸ ਵੇਲੇ ਕਹਿੰਦਾ ਕਿ ਮੈਂ ਛੋਟਾ ਸੀ ਪਰ ਸਮਝ ਲੱਗ ਰਹੀ ਸੀ ਕਿ ਜੋ ਜੋ ਮਾਂ ਕਹਿ ਰਹੀ ਹੈ, ਮੇਰੇ ਅੰਦਰ ਇੱਕ ਦਾਨ ਕਰਨ ਦੀ ਭਾਵਨਾ ਬਣ ਚੁੱਕੀ ਸੀ। ਇਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਇੱਕ ਸਾਧੂ ਮਹਾਤਮਾ ਜੀ, ਜਿਸ ਨੂੰ ਜ਼ਿਆਦਾਤਰ ਲੋਕ ਪਾਗਲ ਹੀ ਆਖਦੇ ਸਨ ਤੇ ਉਸ ਨੂੰ ਭਜਾ ਦਿੰਦੇ ਸਨ।
ਕੁਝ ਵੀ ਨਹੀਂ ਸਨ ਦਿੰਦੇ। ਮੰਗਣ ਵਾਸਤੇ ਉਹ ਸਾਡੇ ਘਰਾਂ ਦੇ ਵਿੱਚ ਆਉਂਦਾ। ਲੋਕ ਤਾਂ ਆਪਣੇ ਦਰਵਾਜ਼ੇ ਤੱਕ ਹੀ ਨਹੀਂ ਸੀ ਉਸ ਲਈ ਖੋਲ੍ਹਦੇ, ਪਰ ਸਾਡੇ ਘਰ ਦੇ ਬਾਹਰ ਉਹ ਸਾਧੂ ਜਦੋਂ ਵੀ ਆਉਂਦੇ ਤੇ ਖੈਰ ਮੰਗਦੇ, ਪਰ ਮੈਂ ਉਹਨਾਂ ਦੇ ਮੂੰਹ ਵੱਲ ਵੇਖਦਾ ਰਹਿੰਦਾ, ਕਿਉਂਕਿ ਸਾਡੇ ਘਰ ਦੇ ਵਿੱਚ ਖੈਰ ਪਾਉਣ ਦੇ ਲਈ ਕੁਝ ਵੀ ਨਹੀਂ ਸੀ। ਸ਼ਾਇਦ ਉਹ ਫਕੀਰ ਸਭ ਜਾਣੀ ਜਾਣ ਹੋਵੇਗਾ। ਮੇਰੇ ਵੱਲ ਵੇਖ ਕੇ ਮੁਸਕਰਾ ਕੇ ਮੇਰੇ ਸਿਰ ਦੇ ਉੱਪਰ ਹੱਥ ਰੱਖ ਕੇ ਕਹਿੰਦਾ, ਪਰਮਾਤਮਾ ਤੈਨੂੰ ਜਲਦ ਹੀ ਖੈਰ ਪਾਉਣ ਵਾਲਾ ਬਣਾ ਦੇਵੇਗਾ। ਇੰਨਾ ਹੀ ਕਹਿ ਕੇ ਉਹ ਸਾਧੂ ਉੱਥੋਂ ਚਲਾ ਜਾਂਦਾ ਹੈ। ਮੇਰੀ ਮਾਂ ਕੁਝ ਠੀਕ ਹੋਣ ਲੱਗੀ ਤੇ ਇੱਕ ਸਰਕਾਰੀ ਸਕੂਲ ਦੇ ਵਿੱਚ ਉਸਨੂੰ ਚਪੜਾਸੀ ਦੀ ਨੌਕਰੀ ਮਿਲ ਗਈ। ਘਰ ਦੇ ਹਾਲਾਤ ਕੁਝ ਠੀਕ ਹੋ ਗਏ ਤੇ ਮੈਂ ਵੀ ਹੁਣ ਵੱਡਾ ਹੋ ਗਿਆ ਸੀ, ਪਰ ਉਹ ਸਾਧੂ ਉਸੇ ਹੀ ਤਰ੍ਹਾਂ ਪਿੰਡ ਦੇ ਵਿੱਚ ਆਉਂਦੇ ਰਹੇ। ਅੱਜ ਮੇਰੀ ਮਾਂ ਦੀ ਪਹਿਲੀ ਤਨਖਾਹ ਆਈ ਸੀ ਤੇ ਸਾਡੇ ਘਰ ਦੇ ਵਿੱਚ ਬਾਹਰ ਉਹ ਸਾਧੂ ਆ ਕੇ ਖੜ੍ਹਾ ਹੋ ਗਿਆ। ਆਪਣੇ ਆਪ ਹੀ ਮੈਂ ਕਹਿਣ ਲੱਗਿਆ ਕਿ ਅੱਜ ਤਾਂ ਮੈਂ ਤੁਹਾਨੂੰ ਖੈਰ ਪਾ ਸਕਦਾ ਹਾਂ, ਤੇ ਮੈਂ ਇੱਕ ਕੌਲੀ ਆਟੇ ਦੀ ਲਿਆ ਕੇ ਉਹਨਾਂ ਦੇ ਝੋਲੇ ਵਿੱਚ ਪਾ ਦਿੱਤੀ। ਉਹ ਉੱਥੋਂ ਚਲੇ ਗਏ। ਉਵੇਂ ਹੀ ਉਹ ਆਟੇ ਦੀ ਕੌਲੀ ਕਾਫੀ ਸਮੇਂ ਤੱਕ ਚੱਲਦੀ ਰਹੀ। ਹੁਣ ਸਾਡੇ ਪਿੰਡ ਦੇ ਵਿੱਚ ਖੈਰ ਨਾ ਮੰਗ ਕੇ ਉਹ ਸਾਧੂ ਸਾਡੇ ਘਰ ਤੋਂ ਹੀ ਖੈਰ ਲੈ ਕੇ ਚਲਾ ਜਾਂਦਾ ਸੀ। ਸਮਾਂ ਲੰਘਿਆ ਤੇ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ। ਪਤਾ ਲੱਗਿਆ ਕਿ ਉਹ ਸਾਧੂ ਕਾਫੀ ਬਿਮਾਰ ਰਹਿੰਦੇ ਹਨ। ਮੈਂ ਉਸ ਸਾਧੂ ਦਾ ਟਿਕਾਣਾ ਜਾਣਦਾ ਸੀ ਤੇ ਰੋਜੀ ਰੋਟੀ ਬਣਾ ਕੇ ਉਸ ਦੇ ਕੋਲ ਰੋਜ਼ ਸ਼ਾਮ ਨੂੰ ਜਾਇਆ ਕਰਦਾ ਸੀ, ਉਸ ਦੀ ਸੇਵਾ ਵੀ ਕਰਿਆ ਕਰਦਾ ਸੀ। ਇੱਕ ਦਿਨ ਪ੍ਰਸ਼ਾਦਾ ਛਕਣ ਤੋਂ ਬਾਅਦ ਉਸ ਸਾਧੂ ਨੇ ਮੈਨੂੰ ਬਾਹੋਂ ਫੜ ਕੇ ਕਿਹਾ ਕਿ ਸੁਖਬੀਰ ਸਿੰਘ, ਹੁਣ ਤੂੰ ਕੱਲ੍ਹ ਤੋਂ ਪ੍ਰਸ਼ਾਦਾ ਲੈ ਕੇ ਨਾ ਆਵੀਂ, ਜ਼ਿਆਦਾ ਸਮੇਂ ਤੋਂ ਸੇਵਾ ਕੀਤੀ ਹੈ ਤੂੰ ਮੇਰੀ। ਇੱਕ ਕੌਲੀ ਆਟੇ ਦੀ ਖੈਰ ਹੀ ਸੱਤ ਸਮੁੰਦਰੋਂ ਪਾਰ ਤੱਕ ਤੇਰੀ ਤੈਨੂੰ ਲੈ ਕੇ ਜਾਵੇਗੀ। ਬਸ ਆਪਣੀ ਦਇਆ ਭਾਵਨਾ ਤੂੰ ਕਦੇ ਵੀ ਨਾ ਛੱਡੀਂ, ਵਾਹਿਗੁਰੂ ਪਰਮਾਤਮਾ ਤੇ ਆਪਣਾ ਵਿਸ਼ਵਾਸ ਸਦਾ ਹੀ ਬਣਾ ਕੇ ਰੱਖੀਂ। ਉਸ ਸਮੇਂ ਤਾਂ ਕਹਿੰਦਾ ਕਿ ਮੈਨੂੰ ਕੁਝ ਸਮਝ ਨਹੀਂ ਆਇਆ ਤੇ ਅਗਲੇ ਦਿਨ ਹੀ ਉਸ ਸਾਧੂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਮੈਂ ਪੜ੍ਹਾਈ ਦੇ ਸਦਕਾ ਹੀ ਲੰਡਨ ਪਹੁੰਚ ਗਿਆ। ਇੱਥੇ ਆ ਕੇ ਕਹਿੰਦਾ ਕਿ ਮੈਂ ਰੈਸਟੋਰੈਂਟ ਦੇ ਵਿੱਚ ਕੰਮ ਕੀਤਾ ਤੇ ਚਾਰ ਸਾਲ ਇੱਕੇ ਹੀ ਰੈਸਟੋਰੈਂਟ ਦੇ ਵਿੱਚ ਨੌਕਰੀ ਕਰਦਾ ਰਿਹਾ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਉਹ ਹੌਲੀ-ਹੌਲੀ ਲੰਡਨ ਦੇ ਵਿੱਚ ਸੈਟਲ ਹੋਣ ਤੋਂ ਬਾਅਦ ਆਪਣਾ ਹੀ ਇੱਕ ਉਸਨੇ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰ ਲਿਆ। ਆਟਾ ਬਣਾ ਕੇ ਉਹ ਵੇਚਦਾ ਸੀ। ਪਹਿਲਾਂ ਪਹਿਲਾਂ ਤਾਂ ਲੱਗਿਆ ਕਿ ਇਹ ਕੰਮ ਨਹੀਂ ਚੱਲੇਗਾ, ਪਰ ਪਰਮਾਤਮਾ ਦਾ ਨਾਮ ਲੈ ਕੇ ਖੁਦ ਹੀ ਬਣਾਈਆਂ ਹੋਈਆਂ ਚੀਜ਼ਾਂ ਬਾਜ਼ਾਰ ਦੇ ਵਿੱਚ ਉਹ ਵੇਚਣ ਦੇ ਲਈ ਨਿਕਲ ਜਾਂਦਾ ਸੀ। ਅੱਜ ਵੀ ਕਹਿੰਦਾ ਹੈ ਕਿ ਮੈਨੂੰ ਯਾਦ ਹੈ ਜਦੋਂ ਬਾਜ਼ਾਰ ਦੇ ਵਿੱਚ ਆਟੇ ਦਾ ਸੈਂਪਲ ਲੈ ਕੇ ਗਏ ਸੀ ਤਾਂ ਇੱਕ ਰੈਸਟੋਰੈਂਟ ਦੇ ਵਿੱਚ ਮੈਂ ਪਹੁੰਚਿਆ ਤੇ ਉਹ ਇੱਕ ਲੰਡਨ ਦੇ ਵਿੱਚ ਰਹਿਣ ਵਾਲੇ ਗੋਰੇ ਦਾ ਰੈਸਟੋਰੈਂਟ ਸੀ। ਉਸ ਅੰਗਰੇਜ਼ ਨੇ ਦੱਸਿਆ ਕਿ ਬੜੀ ਹੀ ਮੁਸ਼ਕਿਲ ਦੇ ਨਾਲ ਉਸਨੇ ਇਹ ਰੈਸਟੋਰੈਂਟ ਖੋਲ੍ਹਿਆ ਹੈ ਤੇ ਅੱਜ ਉਸ ਦਾ ਦੂਸਰਾ ਦਿਨ ਹੈ, ਜੇ ਹੋ ਸਕਦਾ ਹੈ ਤਾਂ ਸੱਠ ਕਿਲੋ ਆਟਾ ਮੈਨੂੰ ਉਧਾਰ ਦੇ ਕੇ ਚਲੇ ਜਾਓ।
ਉਸ ਅੰਗਰੇਜ਼ ਨੇ ਕਿਹਾ ਕਿ ਜੇਕਰ ਅਗਲੇ ਹਫ਼ਤੇ ਮੇਰਾ ਕੰਮ ਚੱਲ ਗਿਆ ਤਾਂ ਮੈਂ ਸਾਰੇ ਹੀ ਪੈਸੇ ਤੁਹਾਨੂੰ ਦੇ ਦੇਵਾਂਗਾ। ਅਸਲ ਵਿੱਚ ਇੱਕ ਜੂਆ ਹੀ ਸੀ। ਮੈਂ ਉਸਨੂੰ ਸੱਠ ਕਿਲੋ ਆਟਾ ਉਧਾਰ ਦੇ ਦਿੱਤਾ। ਪਰਮਾਤਮਾ ਦੀ ਐਸੀ ਕਿਰਪਾ ਹੋਈ ਤਾਂ ਤਿੰਨ ਦਿਨਾਂ ਦੇ ਵਿੱਚ ਸੱਠ ਦਾ ਸੱਠ ਕਿਲੋ ਆਟਾ ਲੱਗ ਗਿਆ ਸੀ। ਉਸ ਦੀ ਪੇਮੈਂਟ ਵੀ ਆ ਚੁੱਕੀ ਸੀ। ਉਸ ਤੋਂ ਬਾਅਦ ਮੇਰਾ ਕਾਰੋਬਾਰ ਛੋਟੀ ਜਿਹੀ ਮਸ਼ੀਨ ਤੋਂ ਅੱਜ ਤਿੰਨ ਫੈਕਟਰੀਆਂ ਦੇ ਵਿੱਚ ਬਦਲ ਚੁੱਕਾ ਹੈ ਤੇ ਉਸ ਰੈਸਟੋਰੈਂਟ ਤੋਂ ਸ਼ੁਰੂ ਹੋਇਆ ਇਹ ਕਾਰੋਬਾਰ ਅੱਜ ਲੰਡਨ ਦੇ ਵਿੱਚ ਬਹੁਤ ਹੀ ਵਧੀਆ ਚਾਲ ਤੇ ਚੱਲ ਰਿਹਾ ਹੈ। ਸਭ ਤੋਂ ਪਹਿਲਾ ਰੈਸਟੋਰੈਂਟ ਵਾਲਾ ਅੰਗਰੇਜ਼ ਬੰਦਾ ਅੱਜ ਵੀ ਸਾਡਾ ਗਾਹਕ ਹੈ। ਇਸੇ ਤਰ੍ਹਾਂ ਹੌਲੀ-ਹੌਲੀ ਆਪਾਂ ਦੱਸਦਾ ਹੈ ਕਿ ਵੇਸਣ ਬਣਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਤੇ ਸਾਡੀ ਫੈਕਟਰੀ ਦੇ ਬਾਹਰ ਇੱਕ ਵੱਡਾ ਹਾਲ ਸੀ, ਜਿੱਥੇ ਲੰਗਰ ਦੀ ਸੇਵਾ ਵੀ ਚੱਲਦੀ ਹੀ ਰਹਿੰਦੀ ਸੀ। ਇਸੇ ਤਰ੍ਹਾਂ ਸਮਾਂ ਬੀਤਣ ਦੇ ਨਾਲ ਸਾਡੀ ਕੰਪੀਟੀਟਰ ਫੈਕਟਰੀ ਨੇ ਸਾਡੇ ਉੱਤੇ ਕੇਸ ਕਰ ਦਿੱਤਾ। ਸਾਡਾ ਕਾਰੋਬਾਰ ਬੰਦ ਹੋਣ ਤੇ ਆ ਗਿਆ। ਅਸੀਂ ਕੁਝ ਵੀ ਗਲਤ ਨਹੀਂ ਸੀ ਕੀਤਾ। ਪਰਮਾਤਮਾ ਤੇ ਭਰੋਸਾ ਰੱਖ ਕੇ ਮੈਂ ਸਾਰਾ ਕੁਝ ਦੇਖਦਾ ਰਿਹਾ ਤੇ ਉਸ ਤੋਂ ਬਾਅਦ ਸਾਹਮਣੇ ਵਾਲੀ ਪਾਰਟੀ ਨੇ ਕਿਹਾ, ਤੁਹਾਡੇ ਤੋਂ ਬਿਨਾਂ ਲੰਡਨ ਭੁੱਖਾ ਨਹੀਂ ਮਰ ਜਾਵੇਗਾ। ਹੈਰਾਨੀ ਦੀ ਗੱਲ ਇਹ ਸੀ ਕਿ ਪਰਮਾਤਮਾ ਦਾ ਐਸਾ ਚਮਤਕਾਰ ਵਰਤਿਆ ਕਿ ਬਹੁਤ ਸਾਰੇ ਦੁਕਾਨਦਾਰ, ਗਰੋਸਰੀ, ਰੈਸਟੋਰੈਂਟ ਵਾਲਿਆਂ ਨੇ ਸਾਡੇ ਆਟੇ ਤੋਂ ਬਿਨਾਂ ਕਿਸੇ ਹੋਰ ਦਾ ਆਟਾ ਲੈਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਦੁਕਾਨਦਾਰਾਂ ਨੇ ਕਿਹਾ ਕਿ ਚਾਹੇ ਸਾਡਾ ਕਾਰੋਬਾਰ ਬੰਦ ਹੋ ਜਾਵੇ, ਪਰ ਉਹ ਫੈਕਟਰੀ ਦਾ ਆਟਾ ਹੀ ਅਸੀਂ ਲਵਾਂਗੇ। ਇਹ ਸਭ ਦੇਖਦਿਆਂ ਦੇਖਦਿਆਂ ਕੋਰਟ ਦਾ ਫੈਸਲਾ ਵੀ ਦੱਸਦਾ ਹੈ ਕਿ ਸਾਡੇ ਹੱਕ ਵਿੱਚ ਹੋ ਗਿਆ ਤੇ ਸਭ ਕੁਝ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੋਇਆ। ਸੋ ਸਾਧ ਸੰਗਤ ਜੀ, ਸੱਚੇ ਮਨ ਅਤੇ ਸੱਚੀ ਮਿਹਨਤ ਦੇ ਨਾਲ ਕੀਤਾ ਗਿਆ ਵਪਾਰ ਹਮੇਸ਼ਾ ਹੀ ਸਿਰੇ ਚੜ੍ਹਦਾ ਹੈ ਤੇ ਪਰਮਾਤਮਾ ਦੇ ਲਈ ਅਤੇ ਪਰਮਾਤਮਾ ਨੂੰ ਯਾਦ ਕਰਕੇ ਇੱਕ ਕੌਲੀ ਆਟੇ ਦੀ ਕੱਢੀ ਹੋਈ ਵੀ ਸਾਨੂੰ ਫੈਕਟਰੀਆਂ ਦੇ ਮਾਲਕ ਬਣਾ ਸਕਦੀ ਹੈ। ਇਹੋ ਜਿਹਾ ਵਿਸ਼ਵਾਸ ਰੱਖ ਕੇ ਆਪਣੇ ਮਨ ਦੇ ਵਿੱਚ ਗਰੀਬਾਂ ਨੂੰ ਦਾਨ ਕਰਨਾ ਚਾਹੀਦਾ ਹੈ, ਗੁਰੂ ਘਰ ਦੇ ਲਈ ਦਾਨ ਕਰਨਾ ਚਾਹੀਦਾ ਹੈ ਅਤੇ ਜਿਹੜਾ ਵੀ ਕੋਈ ਗਰੀਬ ਜਿਸ ਦੇ ਘਰ ਪ੍ਰਸ਼ਾਦਾ ਤਿਆਰ ਨਹੀਂ ਹੋ ਸਕਦਾ ਜਾਂ ਉਹਨਾਂ ਦੀ ਐਸੀ ਮਜਬੂਰੀ ਹੈ ਕਿ ਉਹਨਾਂ ਨੂੰ ਤਿੰਨ ਸਮੇਂ ਦਾ ਜਾਂ ਦੋ ਸਮੇਂ ਦਾ ਵੀ ਖਾਣਾ ਨਸੀਬ ਨਹੀਂ ਹੁੰਦਾ, ਜੇਕਰ ਅਸੀਂ ਉਹਨਾਂ ਗਰੀਬਾਂ ਦੀ ਹੈਲਪ ਕਰ ਦਈਏ ਜਾਂ ਜਿਹੜੇ ਕੋਈ ਕਿਸੇ ਲੰਮੀ ਬਿਮਾਰੀ ਤੋਂ ਪਰੇਸ਼ਾਨ ਹਨ ਉਹਨਾਂ ਨੂੰ ਪੈਸੇ ਦੇ ਕੇ ਜਾਂ ਦਵਾਈਆਂ ਦੇ ਕੇ ਉਹਨਾਂ ਦੀ ਹੈਲਪ ਕਰ ਦਈਏ, ਤਾਂ ਵੇਖ ਲੈਣਾ ਪਰਮਾਤਮਾ ਜੀ ਸਾਡੇ ਤੇ ਕਿੰਨੇ ਪ੍ਰਸੰਨ ਹੋਣਗੇ ਤੇ ਸਾਡੀਆਂ ਕਮਾਈਆਂ ਦੇ ਵਿੱਚ ਕਿਵੇਂ ਬਰਕਤ ਪਾ ਦੇਣਗੇ। ਸੋ ਸਾਧ ਸੰਗਤ ਜੀ, ਗੱਲ ਸਿਰਫ ਪਰਮਾਤਮਾ ਤੇ ਵਿਸ਼ਵਾਸ ਕਰਨ ਦੀ ਹੈ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।